ਕਿਹੜਾ ਇਹਨਾਂ ਜਵਾਕ ਜੇ ਆਖੇ ਲੱਗਣਾ ਲੈਣਾ ਨਾ ਦੇਣਾ, ਬੋਤਲ ਬੋਤਲ ਲਵਾ ਲੈਂਦੇ ਗਰਮੀ ਠੰਡੀ ਕੋਈ ਹੋਰ ਹੋਰ।
ਉਹ ਤਾਇਆ ਨੀਰਾ ਪਾ ਦੇ।
ਹਾਂ ਲੱਭੀ। ਉਹ ਲੱਭੀ, ਬੁਖਾਰ ਹੋ ਰਿਹਾ ਯਾਰ, ਤੇਰੇ ਡੈਡੀ ਨੂੰ ਕਹਦੇ ਪਾ ਦੂਗਾ।
ਉਹ ਡੈਡੀ ਸੁੱਤਾ ਪਿਆ ਹੈ।
ਉਹ ਕੋਈ ਨੀ ਪੁੱਤ, ਖਾ ਦੇ ਫਿਰ ਹੁਣ ਜੱਸੀ ਜਦ ਜਮਾਂ ਹੀ ਟੁੱਟਿਆ ਪਿਆ, ਜਮਾਂ ਹੀ ਜਾਨ ਹੈ ਨਹੀਂ। ਉਹ ਡਾਕਟਰ ਡਾਕਟਰ ਨੂੰ ਬੁਲਾ ਲਿਆਉਂਦਾ, ਕੋਈ ਟੀਕਾ ਟੂਕਾ ਲਵਾ ਲੈਂਦੇ।
ਉਹ ਪਾ ਦੇ ਚੱਲ।
ਚੱਲ ਪੁੱਤ ਕੋਈ ਨੀ, ਤੂੰ ਚਾਹ ਤੂੰ ਦੇਖ ਪਈ ਆ ਤੇ ਘੁੱਟ ਚਾਹ ਲਿਆ ਯਾਰ, ਚਾਹ ਵੀ ਨੀ ਪੀਤੀ, ਬੁਲਾ ਕੇ ਗੋਲੀ ਗਾਲੀ ਦੇਖਦਾ ਪਾਉਣੇ ਆ ਫਿਰ, ਹੋਰ ਕੀ ਇਲਾਜ ਆ।
ਚੱਲ ਲਿਆਉਣਾ।
ਹੋਰ ਯਾਰ ਲਿਆ ਘੁੱਟ ਪਈ ਆ ਤੇ ਤੜਕੇ ਦੀ ਚਾਹ ਹੀ ਨੀ ਪੀਤੀ ਅੱਜ ਤਾਂ, ਨਾ ਰੋਟੀ ਖਾਧੀ ਗਈ ਆ।
ਮੰਮੀ।
ਹਾਂ ਪੁੱਤ।
ਉਹ ਤਾਈ ਨੂੰ ਚਾਹ ਦੇ।
ਹੁਣ ਚਾਹ ਦਾ ਟਾਈਮ ਹੈਗਾ।
ਉਹ ਦੇ ਦੋ, ਨੀਰਾ ਪਵਾਉਣਾ ਹੈ।
ਚਲ ਪਈ ਹੈ ਠੰਡੀ ਜਿਹਾ ਹੈ ਹੁਣ। ਲੈ ਡੰਗੋ ਮੱਥਾ ਵਾ।
ਲੈ ਤੇ ਚਾਹ।
ਲਿਆ ਉਥੋਂ ਲਿਆ ਯਾਰ। ਚਾਹ ਹੈ ਕਿ ਕੱਚੀ ਲੱਸੀ, ਉਹ ਕੰਜਰ ਦੇ ਪੁੱਤਾਂ ਪੱਤੀ ਬੁੱਤੀ ਵੀ ਨਹੀਂ ਕਦੀ ਪੀ ਪੂਰਾ ਕੀ ਪੀ ਲੈ ਯਾਰ, ਘੁੱਟ ਹੀ ਭਰੀ ਦੀ ਮਾਂ ਊਂ ਚੱਕ ਲੈ ਪੱਕਲ ਕੱਤਾ ਪਾਣੀ ਨੀਰਾ ਪਾ ਦੇ ਕਹਿੰਦੇ। ਕੀ ਕਿਵੇਂ ਕਰ ਗਈ ਯਾਰ ਬੜਾ ਉੱਠ ਮਣਾ, ਉੱਠਣਾ ਹੀ ਪਊਗਾ। ਗੋਲੀ ਇੱਕ ਹੋਰ ਲੈ ਮਾੜਾ ਮੋਟਾ ਸੀ ਸਹੀ। ਪਾਣੀ ਪੂਣੀ ਤੋੜਾ ਵੀ ਖਾਲੀ ਪਿਆ, ਜਵਾਕ ਜਿਹੇ ਚ ਮੈਂ ਗੌਰ ਹੀ ਨਹੀਂ। ਮੈਂ ਜੋ ਟਾਈਮ ਪਾਵਾ ਹੋ ਗਿਆ, ਕਹਿੰਦੇ ਕਿ ਜਵਾਕਾਂ ਦੀ ਰੋਟੀ ਰੋਟੀ ਫੜਾ ਕੇ ਨਹੀਂ ਗਏ ਯਾਰ। ਹੁਣ ਤਾਂ ਆ ਜਾਣਾ ਸੀ। ਚੱਲ ਉੱਠ ਮਣਾ, ਆਪ ਹੀ ਚੱਲ ਦੇਖ, ਚੱਲ ਕੇ ਦੇਖਦੇ ਆ ਚੁੱਲ੍ਹੇ ਮੂਹਰੇ ਕੋਈ ਦੋ ਮਿਲ ਗਿਆ ਤਾਂ ਖਾ ਲਾਂਗੇ ਯਾਰ, ਤੜਕੇ ਦੀ ਨਹੀਂ ਖੜੀ, ਦਵਾਈ ਦੂਈ ਲੈਣੀ।
ਹਾਂ, ਠੰਡਾ ਹੋਇਆ ਪਿਆ ਡੰਗਾ ਸਾਰਾ ਹੀ। ਦਾਲ ਦੂਲ ਕਿਹੜਾ ਇੱਥੇ ਲੰਗਰ ਖਾਉਂਦੇ ਨੇ? ਤੱਤੀ ਕਰਦੇ ਆ ਯਾਰ ਮਾੜੀ ਮੁੱਟੀ ਨੂੰ ਚਲਾ ਲਾ ਜੇ ਚੱਲੂ।
ਕੀ ਕਰੀਏ ਨਾ ਤਾਇਆ?
ਉਹ ਪੁੱਤ ਰੋਟੀ ਖਾਣਾ ਯਾਰ, ਤੈਨੂੰ ਲੱਭੀ ਫੜਾਇਆ ਕਰ ਦੋ ਰੋਟੀਆਂ ਮੈਨੂੰ ਉੱਥੇ ਹੀ ਯਾਰ, ਇੱਥੇ ਮੈਨੂੰ ਕੁਛ ਨਾ ਤਾਂ ਤੁਹਾਡਾ ਕੰਜਰ ਖਾਨਾ ਆ ਚਲਾਉਣਾ ਆਵੇ, ਕਿੱਥੋਂ ਚੱਲਦਾ ਇਹ?
ਆ ਟੋਮੀ ਨੂੰ ਵੀ ਪਾਉਣੀ ਹੈ। ਆ ਟੋਮੀ ਨੂੰ ਵੀ ਪਾਉਣੀ ਹੈ।
ਉਹ ਤੂੰ ਮੈਨੂੰ ਫੇਰ ਪਾ ਦੇ, ਮੈਨੂੰ ਖਾ ਲੈਂਦੇ ਮੈਂ ਦਵਾਈ ਤੇ।
ਮੈਂ ਉਹਨੂੰ ਪਾਇਆ ਮਾ, ਫਿਰ ਮੈਂ ਤੈਨੂੰ ਫੇਰ ਫੜਾ ਦੂੰ।
ਉਹ ਤੂੰ ਦੋ ਇੱਕ ਦੋ ਲੈ ਕੱਢ ਕੇ, ਸਾਰਾ ਡੱਬਾ ਹੀ ਲੈ ਕੇ ਚੱਕ ਕੇ ਛੇਤੀ ਆ ਜਾ, ਮੈਂ ਇਹਨੇ ਤੱਤੀ ਕਰਦਾ ਦਾਲ ਜੀ ਜੀ। ਉਹ ਕੀ ਦਾਲ ਗਰਮ ਨਾ ਖਾ ਲਗੀ ਤੂੰ ਯਾਰ ਲੈਣੀ ਆ। ਖਾਲੀ ਕਰ ਗਿਆ ਇਹ ਤਾਂ, ਰੋਟੀਆਂ ਤਾਂ ਇੱਕ ਨਹੀਂ ਛੱਡੀ। ਟੋਮੀ ਨੂੰ ਪਾਉਣੀਆਂ, ਟੋਮੀ ਜ਼ਰੂਰੀ ਹੋ ਗਿਆ ਇੱਥੇ। ਭੈਣ ਚੋ ਕੱਲ ਦੀ ਰੋਟੀ ਖਾਧੀ ਐ। ਛੱਡ ਹੁਣ, ਕੱਲੀ ਦਾਲ ਦਾ ਕੀ ਖਾਏਗਾ? ਪੀ ਕੇ ਪਾਣੀ ਪੈ ਜਾ, ਹੋਰ ਕੀ ਇਲਾਜ ਹੈ ਇੱਥੇ।
ਕੀ ਹਾਲ ਆ ਬਾਈ ਬਲਜਿੰਦਰ?
ਠੀਕ ਆ ਬਈ ਡੱਬੇ।
ਯਾਰ ਕਾਲਾ ਨਹੀਂ ਦੇਖਿਆ ਤੁਹਾਡੇ ਵਾਲਾ ਯਾਰ, ਫੋਨ ਫੋਨ ਵੀ ਨਹੀਂ ਚੱਕਦਾ ਉਹ।
ਪਤਾ ਨਹੀਂ, ਇੱਥੇ ਅੰਦਰ ਹੀ ਪਿਆ, ਪਏ ਰਹਿੰਦੇ ਸਾਰਾ ਦਿਨ ਲਾ ਕੇ ਕੂਲਰ।
ਉਹ ਤਾਂ ਚੱਲ ਗਰਮੀ ਆ, ਪੈ ਗਿਆ ਹੋਣਾ, ਪਰ ਬੰਦਾ ਫੋਨ ਤਾਂ ਚੱਕ ਲੇ।
ਹੋਰ ਆਈ ਆ ਜੇ ਸੌਂ ਸੂੰ ਜਾਂਦੇ, ਕਿਹੜਾ ਉੱਠਦੇ ਆ, ਗੌਰ ਨਹੀਂ ਕਰਦੇ, ਲੈਣਾ ਨਹੀਂ ਦੇਣਾ ਨਹੀਂ ਲਾ।
ਚੱਲ ਲਾ ਦੇ ਸੁਨੇਹਾ ਫਿਰ ਉਹਨੂੰ।
ਕੋਈ ਨਹੀਂ, ਲਾ ਦੂੰਗਾ। ਹੋਰ ਬਹਿ ਜਾ, ਕੋਈ ਨਹੀਂ, ਕੁਛ ਨਾ ਗੱਲਬਾਤ।
ਚੱਲ ਠੀਕ ਆ, ਮੈਂ ਚੱਲਦਾ ਯਾਰ। ਹੈਂ, ਹੋਰ ਤੂੰ ਸੁਣਾ, ਕੀ ਬਣਦਾ ਅੱਜ ਕੱਲ?
ਬਸ ਕੁਛ ਨਹੀਂ ਬਣਦਾ, ਬਸ ਧੱਕੇ ਖਾਂਦੇ ਖਾਈ ਜਾਂਦੇ ਆ ਗੋਲੀਆਂ ਖਾ।
ਠੀਕ ਆ ਬਾਈ, ਸਰਦਾਰ ਬੰਦੇ ਹੋ, ਝੇਡਾਂ ਕਰਦੇ ਹੋ।
ਕਾਹਦੇ ਸਰਦਾਰ, ਕਾਹਦੇ ਸਰਦਾਰ ਐ, ਬੁਰਾ ਹਾਲ ਹੋ ਰਿਹਾ ਹੈਗਾ।
ਕੀ ਗੱਲ ਆ?
ਹੋਰ ਦੋ ਦਿਨ ਹੋ ਗਏ ਰੋਟੀ ਨਹੀਂ ਖਾਧੀ, ਨਾ ਚਾਹ ਪੀਤੀ ਐ, ਕੱਲੀਆਂ ਗੋਲੀਆਂ ਐ, ਲਈ ਜਾਂਦੇ ਆ। ਤਾਪ ਚੜਿਆ ਪਿਆ ਹੈ, ਨੀਰਾ ਪਾ ਦੇ, ਕਦੇ ਉਹ ਕਰਦੇ, ਕਦੇ ਉਹ ਕਰਦੇ।
ਇਹ ਹਾਲਾਤ ਹੋ ਰਹੇ ਆ ਯਾਰ ਤੇਰੇ?
ਤੇ ਹੋਰ ਹਾਲਾਤ।
ਤੇ ਤੂੰ ਯਾਰ, ਤੇਰੇ ਕੋਲੇ ਚੰਗੀ ਭਲੀ ਜਾਇਦਾਦ ਆ ਯਾਰ, ਤੂੰ ਜਿੱਥੇ ਮਰਜ਼ੀ ਬਹਿ ਕੇ ਖਾ, ਰੋਬ ਨਾਲ ਰੋਟੀ ਖਾ ਯਾਰ।
ਉਹ ਕਿਹੜੀ ਜਾਇਦਾਦ ਹੈ, ਸਾਰੀ ਲਵਾ ਲਵੂ ਲਈ, ਕੁਛ ਨਹੀਂ ਮੇਰੇ ਕੋਲੇ, ਸਭ ਬੜਾ ਤੇ ਹੱਥ। ਮੈਂ ਤਾਂ ਐਵੇਂ ਜਵਾਕਾਂ ਦੇ ਮਗਰ ਲੱਗ ਲੱਗੇ ਤਾਇਆ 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 ਕਰਦੇ ਸੀ, ਹੁਣ ਕੋਈ ਪਾਣੀ ਵੀ ਨਹੀਂ ਪੁੱਛਦਾ।
ਅੱਛਾ ਯਾਰ, ਇਹ ਹਾਲ ਹੋ ਰਿਹਾ ਤੇਰੇ।
ਮਾੜੀ ਹੈ ਭਰਾਵਾ।
ਫੇਰ ਤਾਂ ਬਾਈ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਤੈਨੂੰ, ਇਹ ਨਰਕ ਭਰੀ ਜ਼ਿੰਦਗੀ ਕੱਟਣ ਨਾਲੋਂ ਨਾ ਕੋਈ ਡੇਰਾ ਹੀ ਪਾਲ ਲਾ। ਦੋ ਰੋ ਮਾੜੀ ਮੁੱਟੀ ਸੇਵਾ ਕਰਕੇ ਬੌਕਰ ਕੱਢ ਕੇ ਇੱਜ਼ਤ ਦੀ ਰੋਟੀ ਤਾਂ ਖਾ ਲੇਗਾ। ਜਿਹੜੇ ਹਿਸਾਬ ਦੇ ਤੂੰ ਹਾਲਾਤ ਦੱਸਦਾ ਨਾ, ਤੇਰੀ ਕੋਈ ਜ਼ਿੰਦਗੀ ਨਹੀਂ ਇਹ।
ਬਸ ਕਾਹਦੇ ਡੇਰੇ ਹੁਣ ਤਾਂ ਬਸ।
ਠੀਕ ਆ ਬਾਈ, ਫਿਰ ਮੈਂ ਤਾਂ ਜਾਣਾ ਹੈ।
ਹਾਂ।
ਯਾਰ ਨੈਪਾ ਗੱਲ ਤਾਂ ਸਹੀ ਕਹਿੰਦਾ ਸੀ ਯਾਰ, ਪੰਚੋ ਇੱਥੇ ਭੁੱਖੇ ਮਰਨ ਨਾਲੋਂ ਤਾਂ ਬਾਹਰ ਹੀ ਟੱਪ ਜਾਈਏ। ਕੀ ਹੈ ਇੱਥੇ, ਕੋਈ ਪੁੱਛਦਾ ਨਹੀਂ, ਕਰਦਾ ਨਹੀਂ, ਕਦਰ ਹੀ ਹੈ ਨਹੀਂ। ਕਿਸੇ ਸਾਧ ਦੇ ਡੇਰੇ 'ਚ ਬਹਿ ਜਾਂਗੇ, ਸੇਵਾ ਕਰ ਲਾਂਗੇ, ਰੋਟੀ ਪਾਣੀ ਦਾ ਟਾਈਮ ਨਾਲ ਮਿਲ ਜਾਇਆ ਕਰੂ, ਖਾ ਤਾਂ ਢਿੱਡ ਤਾਂ ਭਰ ਲਿਆ ਕਰਾਂਗੇ। ਸੌਣ ਦੇ ਇਹਨਾਂ ਨੂੰ ਸਾਰਿਆਂ ਨੂੰ, ਸੁੱਤੇ ਮਗਰੋਂ ਚੱਲਦੇ ਹਾਂ, ਚੱਲਾਂਗੇ ਯਾਰ, ਹੋਰ ਕੀ। ਵਾਧੂ ਡੇਰੇ, ਵਾਧੂ ਦੁਨੀਆ ਬੈਠੀ ਹੈ ਡੇਰਿਆਂ 'ਚ, ਕੋਈ ਰੋਕ ਟੋਕ ਨਹੀਂ, ਨੀਰਾ ਤਾਂ ਨਾ ਪਾਉਣਾ ਪਿਆ ਕਰੂ। ਚੱਲਾਂਗੇ ਫਿਰ, ਕੋਈ ਨਹੀਂ, ਦਿਨ ਹੋਣ ਦੀ ਟਿੱਕੀ ਛਿਪਣ ਦੇ ਮੂੰਹ ਨੇਰੇ 'ਚ ਤੁਰ ਪਾਂਗੇ ਹੌਲੀ ਹੌਲੀ, ਹੋਰ ਕੀ। ਪਾਵਾ ਨਹੀਂ ਰਹੋ ਯਾਰ, ਸੌਂ ਸੂ ਗਏ ਹੋਣਗੇ ਜਵਾਕ ਜੀ ਤਾਂ। ਚੱਲ ਯਾਰ ਚੱਲੀਏ। ਥੱਕ ਗਏ ਯਾਰ, ਲੱਕ ਟੁੱਟਣ ਵਾਲਾ ਹੋ ਗਿਆ। ਠੀਕ ਹੈ ਯਾਰ, ਘੜੀ ਦਮ ਲਈਏ ਕੋਈ ਤੇ ਬਹਿ ਜਾਵਾਂ। ਬੁਰਾ ਹਾਲ ਹੋ ਗਿਆ, ਉੱਤੋਂ ਬੁਖਾਰ। ਇੱਥੇ ਆਏ ਹਾਏ ਹਾਏ, ਓ ਹੋ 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 ਹੋ। ਅੱਜ ਬੈਠੇ ਬੈਠੇ ਨੂੰ ਨੀਂਦ ਹੀ ਆ ਗਈ ਯਾਰ। ਉੱਠ ਗਏ, ਕੱਢ ਕੇ ਬਾਟ, ਦਿਨ ਤਾਂ ਚੜ੍ਹਨ ਵਾਲਾ ਹੋ ਗਿਆ। ਪਿਸ਼ਾਬ ਪਸ਼ੂਬ ਕਰਕੇ ਚੱਲ ਗਏ ਪਿੰਡ ਤੋਂ ਦੂਰ ਟੱਪ ਚੱਲ ਗਏ। ਚਾਰ ਵਜੇ ਨੂੰ ਪਿੰਡੋਂ ਨਿਕਲ ਜੀਏ, ਫੇਰ ਗਾਹਾਂ। ਆਏ ਹਾਏ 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 ਹਾਏ, ਆ ਕੀ ਪਿਆ ਓਏ? ਚਮਕਦਾਰ ਦੀ ਚੀਜ਼ ਹੈ ਕੋਈ, ਦੇਖੀਏ ਪੱਟ ਕੇ। ਆ ਯਾਰ ਕੀ ਸਮਾਨ ਆ, ਵਜਨ ਵੀ ਬਹੁਤ ਆ ਯਾਰ। ਸੋਹਣੇ ਸੋਹਣੇ ਦੀ ਚੀਜ਼ ਲੱਗਦੀ ਹੈ। ਦੇਖ ਵਿੱਚ ਖੋਲ ਕੇ ਕੀ ਆ।
ਆਹ ਕੀ ਸ਼ੈ ਹੈ? ਕੌਣ ਆ ਭਾਈ ਤੂੰ?
ਮੈਂ ਹੂੰ ਜਿੰਨ।
ਜਿੰਨ ਭਾਈ, ਜੋ ਜਿੰਨ ਕਿੱਧਰੋਂ ਆ ਗਿਆ? ਬੰਦਾ ਬਣ ਕੇ ਮੇਰੇ ਸਾਹਮਣੇ ਆ, ਮੈਨੂੰ ਨਹੀਂ ਕੋਈ ਸਮਝ ਆਉਂਦੀ। ਬੋਤਲ 'ਚ ਕਿੱਥੋਂ ਆ ਗਿਆ? ਬੋਤਲ 'ਚ ਕੀ ਕਰਦਾ ਸੀ?
ਮੈਂ ਇਹ ਬੋਤਲ ਦੇ ਵਿੱਚ ਦੋ ਸੌ ਸਾਲ ਤੋਂ ਬੰਦ ਸੀ, ਤੂੰ ਮੈਨੂੰ ਯਾਦ ਕੀਤਾ ਹੈ। ਮੰਗ ਕੀ ਮੰਗਣਾ ਚਾਹਣਾ ਹੈ?
ਕੀ ਮੰਗਣਾ, ਮੈਂ ਤਾਂ ਭੁੱਖਾ ਮਰਦਾ ਫਿਰਦਾ, ਘਰੋਂ ਨਿਕਲਿਆ, ਕੋਈ ਡੇਰਾ ਭਾਲਦਾ, ਉੱਥੇ ਜਾ ਕੇ ਆਪਦਾ ਟਾਈਮ ਪਾਸ ਕਰਾਂ।
ਕੋਈ ਮਨ ਦੀ ਇੱਛਾ ਦੱਸ, ਤੇਰੀ ਹਰ ਮਨੋਕਾਮਨਾ ਪੂਰੀ ਹੋਊਗੀ।
ਮਨੋਕਾਮਨਾ ਘਰ ਦੇ ਨਹੀਂ ਪੂਰੀ ਕਰਦੇ, ਤੂੰ ਕਿੱਥੋਂ ਕਰ ਦੇਂਗਾ? ਘਰੋਂ ਸਾਰੀ ਜ਼ਮੀਨ ਜਮਾਨ ਲਵਾ ਕੇ ਕੱਢਤਾ ਬਾਹਰ। ਮੈਂ ਸਾਰਾ ਦਿਨ ਕੰਮ ਹੀ ਕੰਮ ਭਾਲਦੇ ਆ, ਕੰਮ ਹੁੰਦਾ ਹੈ ਭਲਾ? ਭੁੱਖਿਆਂ ਤੋਂ ਕੰਮ ਕਿਵੇਂ ਕਰਾਂ ਮੈਂ?
ਤੇਰੀ ਉਸੇ ਘਰ ਦੇ ਵਿੱਚ ਕਦਰ ਪਵਾ ਦਾਂ, ਮੰਨੇ?
ਨਹੀਂ ਪੈਂਦੀ। ਉਹ ਤੇ ਤੇਥੋਂ ਵੱਡੇ ਵੱਡੇ ਜਿੰਨ ਨਾ।
ਚੱਲ ਫਿਰ ਤੇਰੀ ਉਸੇ ਘਰ ਦੇ ਵਿੱਚ ਕਦਰ ਹੋਊਗੀ।
ਆ ਜਾ ਫਿਰ, ਚੱਲੀ ਚੱਲੀਏ, ਭੁੱਖਾ ਮਰਨਾ ਤਾਂ ਆ ਜਾ, ਤੂੰ ਮੰਨਦਾ ਤਾਂ ਹੈ।
ਚੱਲ ਚੱਲ ਲੱਗ ਅੱਗੇ।
ਆ ਜਾ। ਅੱਛਾ
ਜਿੰਨ ਹੈ ਮੈਂ ਜਿੰਨ, ਤੈਨੂੰ ਦਿਖਾਊਂਗਾ ਮੈਂ ਕੀ ਚੀਜ਼ ਹੈ ਹਜੇ।
ਚੱਲ ਦੇਖਦੇ ਆਂ ਤੇਰੇ ਰੰਗ ਢੰਗ ਘਰੇ ਜਾ ਕੇ।
ਉਹ ਤੇਰੀ ਦਿਖਾਊਂਗਾ, ਤੇਰੀ ਕਦਰ ਨਾ ਪਵਾਤੀ ਤਾਂ ਜਿੰਨ ਕਿਹਨੇ ਆਖਣਾ ਮੈਨੂੰ।
ਹੁਣ ਤੂੰ ਹੁਣ ਹੁਣ ਤੂੰ ਮੇਰੇ ਆਖੇ ਲੱਗਿਆ ਕਰੇਂਗਾ ਸਾਰਾ ਦਿਨ?
ਜੋ ਹੁਕਮ,
ਜੇ ਨਾ ਲੱਗਿਆ ਫਿਰ ਮੈਂ ਤੇ ਪੁੱਠਾ ਬੰਦ ਕਰ ਦੂੰ।
ਜੋ ਹੁਕਮ ਮੇਰੇ ਆਕਾ।
ਚੱਲ ਫਿਰ, ਚੱਲ ਫਿਰ ਆ ਕੇ ਜਾ ਕੇ ਘਰ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਪੈ ਜਾਈਏ ਆਪਾਂ।
ਓਏ ਜਿੰਨ ਹੈ ਮੈਂ, ਕਰਦੇ ਨਹੀਂ ਉੱਠਦੇ, ਕਰਦੇ ਨਹੀਂ ਉੱਠਣ ਦਿੰਦੇ, ਤੂੰ ਨਜ਼ਾਰੇ ਲਏਗਾ।
ਤੇਰਾ ਮੰਜਾ ਕਰਦੇ ਸਾਡੇ ਬਾਲੇ ਚੰਦਰੇ, ਅਸ ਮੈਨੂੰ ਨੀਰਾ ਪਾਉਣ ਵਾਸਤੇ ਠਾਉਣਗੇ ਸਿੱਧੇ ਆ, ਪਹਿਲਾਂ ਮੈਨੂੰ ਠਾਉਂਦੇ ਆ ਕੇ।
ਉਹ ਤੇਰਾ ਨੀਰਾ ਮੈਂ ਪਾਉਂਗਾ, ਤੂੰ ਕੋਈ ਕੰਮ ਨਹੀਂ ਕਰਨਾ ਅੱਜ ਤੋਂ ਬਾਅਦ।
ਆ ਜਾ, ਆ ਗਿਆ ਆਪਣਾ ਘਰ।
ਹੂੰ
ਮੈਨੂੰ ਐ ਲੱਗਦਾ ਕਹਿੰਦਾ ਤੈਨੇ ਅੰਦਰੋਂ ਸੱਬਲ ਲਾਤੀ। ਹੁਣ ਕਿਵੇਂ ਕਰ ਗਏ?
ਪਿੱਛੇ ਹਟ, ਮੈਂ ਖੋਲਦਾ। ਸ਼ਾਹੂ
ਭੁੱਲ ਗਿਆ ਓਏ,
ਚੱਲ ਅੰਦਰ।
ਕਮਾਲ ਹੀ ਕਰਤੀ ਤੂੰ ਬੰਦਾ, ਕੰਮ ਤਾਂ
ਜਿੰਨ ਹੈ ਮੈਂ ਜਿੰਨ।
ਨਜ਼ਾਰਾ ਹੀ ਆ ਜਾਊਗਾ।
ਚੱਲ ਅੱਗੇ ਅੱਗੇ ਦੇਖ ਜੇ ਹੁੰਦਾ ਕੀ।
ਆ ਪਿਆ ਆਪਣਾ ਮੰਜਾ, ਆ ਵੇਖ ਲਾ, ਤੂੜੀ ਵਾਲੇ ਚ ਸਿੱਟ ਰੱਖਿਆ ਮੈਨੂੰ ਤਾਂ।
ਓਏ ਤੈਨੂੰ ਪਲੰਘਾਂ ਤੇ ਸਮਾ ਦਾਂਗੇ, ਗੱਲ ਕੀ ਕਰਦਾ ਹੈ?
ਖਾਲੀ ਤੋੜਾ ਪਾਣੀ ਆਪ ਗੋਲੀਆਂ ਲੈ ਲੈ ਟਾਈਮ ਪਾਸ ਕਰਦਾ। ਦੇਖ
ਤੇਰੀਆਂ ਗੋਲੀਆਂ ਵੀ ਛੁਡਾ ਦਾਂਗੇ। ਹੂੰ
ਬਹਿ ਜਾ। ਮੇਰੇ ਯਾਰ ਪੰਜ ਦਿਨ ਹੋ ਗਏ ਬੁਖਾਰ ਨਾਲ ਬੁਰਾ ਹਾਲ ਹੋ ਰਿਹਾ, ਨਾ ਨੀਂਦ ਆਵੇ ਚੱਜ ਨਾਲ, ਲੈਣਾ ਨਾ ਦੇਣਾ, ਮੈਂ ਤਾਂ ਸੌਖ ਹੀ ਨਹੀਂ ਦੇਖਿਆ।
ਅੱਜ ਤੋਂ ਬਾਅਦ ਤੂੰ ਚੈਨ ਦੀ ਨੀਂਦ ਸੋਏਗਾ, ਮੈਂ ਸਵਾਉਣਾ ਤੈਨੂੰ।
ਆਹ ਕੀ ਜੰਤਰ ਹੈ, ਇਸ ਤੇ ਬਹਿਨੇ ਹੈ।
ਉੱਠ ਓਏ, ਆਹਾ ਹਾ ਹਾ, ਜੋ ਸਰੀਰ ਜਿਹਾ ਯਾਰ ਹੌਲਾ ਫੰਗ ਵਰਗਾ ਯਾਰ ਹਨਾ। ਹਰ ਹੂਰ ਜਾਂ ਜਿੰਨ ਨੇ ਕਰਿਆ ਕੰਮ ਇਹ ਰਾਤ ਵਾਲੇ। ਕਿੱਧਰ ਗਿਆ ਜਿੰਨ ਓਏ? ਬੋਤਲ ਤਾਂ ਉਹਦੀ ਆ ਪਈ ਆ।
ਚਾਤੀ
ਅੱਛਾ, ਤਾਂ ਕਿਹੜਾ ਬੈਠਾ ਓਏ? ਆ ਇੱਥੇ ਕਿਵੇਂ ਚੜ ਗਿਆ ਤੂੰ?
ਸ਼ਕਤੀ
ਥੱਲੇ ਉੱਤੇ ਆ, ਉੱਠ ਖੜੇ ਦਾ ਲੜਨਗੇ ਤੈਨੂੰ। ਆ ਜਾ
ਆ ਗਿਆ,
ਆ ਜਾ, ਨੀਰਾ ਨੂਰਾ ਪੱਗੇ ਹੁਣ ਆਪਾਂ। ਤਾਂ ਕਿਵੇਂ ਚੜ ਗਿਆ ਸੀ ਓਏ ਤੂੰ?
ਸ਼ਕਤੀ ਹੈ ਮੇਰੇ ਵਿੱਚ ਬੱਚਾ,
ਉੱਤਰ ਵੀ ਮਿੰਟ 'ਚ ਹੀ ਆਇਆ
ਸ਼ਕਤੀ ਹੈ।
ਜਿੰਨ।
ਹੂੰ
ਤੇਰਾ ਯਾਰ ਨਾਂ ਬਦਲ ਗਿਆ ਥੋੜਾ ਜਿਹਾ ਹਨਾ। ਜਿੰਨ ਜਿੰਨ ਕਹਿਣਾ ਭੈੜਾ ਜਿਹਾ ਲੱਗਦਾ।
ਹੂੰ
ਤੇਰਾ ਜਿੰਨ ਤੂੰ ਜਿੰਦਾ, ਤੇਰਾ ਜਿੰਦਾ ਜਿੰਦਰ ਰੱਖਦਾ ਤੇਰਾ ਨਾਂ ਇੱਥੇ ਫਿਰ। ਹੁਣ ਜਿੰਦਰ ਕਹਿ ਕੇ ਬੋਲ ਮਾਰਿਆ ਕਰੂੰ ਉਦੋਂ ਬਸ ਸਮਝ ਲੈ ਤੈਨੂੰ ਬੋਲ ਮਾਰਦਾ।
ਜਿੰਦਰ, ਜਿੰਨ ਦਰ, ਜਿੰਨ ਦਰ, ਜਿੰਦਰ, ਜਿੰਦਰ, ਜਿੰਨ, ਜਿੰਦਰ, ਜਿੰਨ।
ਦਰ ਹਾਂ ਜਿੰਨ ਜਿੰਦਰ, ਹਾਂ ਜਿੰਦਰ ਸਹੀ ਹੈ, ਪਸੰਦ ਆ ਨਾ? ਚੱਲ ਗਏ ਹੁਣ ਨੀਰਾ ਨੂਰਾ ਪਵਾਇਆ ਮੇਰੇ ਨਾਲ, ਪਾ ਦਈਏ ਮੇਰਾ ਤਾਂ।
ਇਹ ਕਰਤੀ ਛੋਟੀ ਗੱਲ, ਉਹ ਨੀਰਾ ਇਹਨਾਂ ਤੋਂ ਪਵਾਵਾਂਗੇ,
ਉਹ ਮੈਨੂੰ ਇਹ ਕਾਹਨੂੰ ਪਾਉਂਦੇ ਆ, ਮੇਰਾ ਲਹੂ ਪੀਂਦੇ ਆ ਸਾਰੇ।
ਉਹ ਤੇਰੇ ਅੱਗੇ ਪਿੱਛੇ ਪਾਣੀ ਭਰਦੇ ਫਿਰਨਗੇ। ਜੇ ਇਹਨਾਂ ਤੋਂ ਨੀਰਾ ਹੀ ਨਾ ਪਵਾਇਆ ਤਾਂ ਮੈਨੂੰ ਜਿੰਨ ਦਰ ਕਿਸ ਨੇ ਆਖਣਾ ਓਏ?
ਕਰਦੀਆਂ ਇਹ ਕਰਿਸ਼ਮਾ ਫਿਰ ਮੰਨ ਜਾਏਗਾ ਜਿੰਨਾ ਫਿਰ ਤੈਨੂੰ।
ਓਏ ਜੱਟ ਨੇ ਐ ਕਰਾਂਗੇ।
ਜਿੰਦਰ
ਬੋਲੋ ਮੇਰੇ ਆਕਾ।
ਕੰਮ ਧੰਦੇ ਹੁਣ ਸਾਰੇ ਤੂੰ ਕਰੇਗਾ?
ਮੈਂ ਕਰੂੰਗਾ, ਮੈਂ ਕਰਵਾਉਂਗਾ, ਮੈਂ ਇਹਨਾਂ ਨੂੰ ਬਾਣੀ ਪਾ ਦੂੰਗਾ।
ਪਾ ਦੇ, ਚੱਟ ਤੇ ਦਿਖਾ ਦੇ। ਇਹਨਾਂ ਨੇ ਮੈਨੂੰ ਬਹੁਤ ਤੰਗ ਕਰਿਆ ਇਹਨਾਂ ਨੇ, ਸਾਰੀ ਉਮਰ ਹੋ ਗਈ, ਮੇਰਾ ਤਾਂ ਲਹੂ ਪੀ ਲਿਆ, ਸਾਰੀ ਉਮਰ ਹੋ ਗਈ। ਨੀਰਾ ਪਾ ਦੇ, ਐਂ ਕਰਦੇ, ਉਹ ਕਰਦੇ।
ਤੇਰੇ ਦੁੱਖਾਂ ਵਾਲੇ ਦਿਨ ਗਏ, ਹੁਣ ਤੂੰ ਪੈ ਕੇ ਨਜ਼ਾਰੇ ਲੈ, ਜ਼ਿੰਦਗੀ ਦਾ ਇੰਜੋਇਮੈਂਟ ਕਰ। ਹੁਣ ਤੇਰਾ ਸਾਥ ਦੇਣ ਵਾਸਤੇ ਜਿੰਨ ਦਰ ਆ ਗਿਆ ਹੈ।
ਹਾਂ, ਇਹਨਾਂ ਨੂੰ ਭਜਾ ਸਮਾਰ ਕੇ ਚੰਗੀ ਤਰ੍ਹਾਂ ਭਜਾ ਭਜਾ ਕੇ ਥਕਾ ਇਹਨਾਂ ਨੂੰ ਸਾਰਿਆਂ ਨੂੰ। ਮੇਰੇ ਸਾਲਿਆਂ ਨੇ ਮੇਰਾ ਪੀਰਾ ਲਹੂ।
ਓਏ ਇਹਨਾਂ ਨੂੰ ਮੈਂ ਬਾਣੀ ਪਾ ਦੂੰ, ਇਹ ਤਾਂ ਤੇਰੀਆਂ ਮਿੰਨਤਾਂ ਕਰਦੇ ਫਿਰਨਗੇ, ਅੱਗੇ ਪਿੱਛੇ ਅੱਗੇ ਪਿੱਛੇ ਤੇਰੀ ਸੇਵਾ ਕਰਨਗੇ।
ਜਿੱਧਰ ਯਾਰ ਮੁਗਲੈਲ ਤਾਂ ਦਵਾ ਯਾਰ, ਕੋਈ ਖਬਰ ਖਬਰ ਦੇਖ ਲੈਂਦੀ ਹੈ ਜਵਾਕ ਚ ਤਾਂ ਕੰਜੇ ਦੇ ਮੈਨੂੰ ਫੜਾਉਂਦੇ ਫੜਾਉਂਦੇ ਨਹੀਂ, ਮੰਗ ਮੁੰਗ ਲੈਂਦੇ ਆ, ਕਾਹਨੂੰ ਦਿੰਦੇ ਆ ਕੰਜਰ ਦਾ ਕੋਈ ਟਾਈਮ
ਇਸ ਧਰਤੀ ਤੇ ਸਭ ਤੋਂ ਮਹਿੰਗਾ ਫੋਨ ਕਿਹੜਾ ਹੈ?
ਆਪਾਂ ਨੂੰ ਤਾਂ ਪਤਾ ਨਹੀਂ ਯਾਰ, ਜਵਾਕ ਜੇ ਲਈ ਫਿਰਦੇ ਹੁੰਦੇ, ਪਤਾ ਨਹੀਂ ਕਿਹੜਾ ਕਿਹੜਾ ਲਈ ਫਿਰਦੇ ਹੁੰਦੇ। ਉਦੋਂ ਚੰਗਾ, ਉਦੋਂ ਮਹਿੰਗਾ ਲੈ ਕੇ ਹੁਣ ਆਪਾਂ
ਸਭ ਤੋਂ ਚੰਗਾ ਫੋਨ ਦਵਾ ਦਾਂ?
ਹਾਂ ਚੱਲੀਏ ਫਿਰ ਅੱਜ ਆਪਾਂ ਸਰਸੇ।
ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਹੀ ਫੋਨ ਆਊ ਤੇਰੇ ਕੋਲੇ।
ਇੱਥੇ ਆ ਜੂਗਾ।
ਇਹ ਆ ਚੱਕ,
ਆ ਜਿੰਦਰਾ ਕਮਾਲ ਹੀ ਕਰਤੀ ਓਏ, ਐਂ ਫੋਨ ਹੀ ਬੜਾ ਸੋਹਣਾ ਹੋਏ ਤਾਂ ਐ ਚੋ ਸਿਓ ਵਾਲਾ ਹੋਏ ਤਾਂ ਆਪਣੇ ਸਰਪੰਚਾਂ ਦੇ ਪਿੰਡ ਦੇ ਸਰਪੰਚਾਂ ਦੇ ਮੁੰਡੇ ਕੋਲੇ ਉਹਦੇ ਨਾਲ ਦਾ ਏ, ਉਹ ਤੋਂ ਵੱਡਾ ਹੈ ਨਾ।
ਚੱਕ ਲੈ ਨਜ਼ਾਰੇ ਜ਼ਿੰਦਗੀ ਦੇ। ਇਹ ਤੇਰੇ ਪ੍ਰਧਾਨ ਮੰਤਰੀ ਕੋਲੇ ਵੀ ਨਹੀਂ ਹੋਣਾ।
ਕੋਈ ਨਹੀਂ, ਹੁਣ ਮੈਂ ਵੀ ਜਵਾਕਾਂ ਨੂੰ ਦਿਖਾ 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 ਦੇਖਿਆ ਕਰੂੰ ਪੰਜ ਦੇ।
ਕਾਰਟੂਨ ਦੇਖੀ ਇਹਦੇ ਉੱਤੇ, ਸੱਪ ਵਾਲੀ ਗੇਮ ਖੇਡੀ ਇਹਦੇ ਉੱਤੇ,
ਹੁਣ ਸਿੱਖਣਾ ਵੀ ਪਊਗਾ, ਇਹ ਸਿੱਖਣਾ ਵੀ ਪਊਗਾ।
ਕੈਂਡੀ ਕ੍ਰਸ਼ ਖੇਡੀ ਇਹਦੇ ਉੱਤੇ, ਪਬਜੀ ਖੇਡੀ ਇਹਦੇ ਉੱਤੇ, ਸ਼ਕਤੀਮਾਨ ਦੇਖੀ ਇਹਦੇ ਉੱਤੇ, ਸ਼ੋਲੇ ਫਿਲਮ ਦੇਖੀ ਇਹਦੇ ਉੱਤੇ, ਬਾਰਡਰ ਦੇਖੀ ਇਹਦੇ ਉੱਤੇ, ਸਪਨੋਂ ਕੀ ਰਾਣੀ ਦੇਖੀ ਇਹਦੇ ਉੱਤੇ।
ਸੋਹਣਾ ਹੀ ਬੜਾ ਹੋਏ ਤਾਂ ਫੋਟੋ। ਆਪਾਂ ਲੁਕੋ ਕੇ ਰੱਖਿਆ ਕਰਾਂਗੇ ਉਹਨਾਂ ਦੇ ਸਾਹਮਣੇ, ਜਵਾਕ ਹੀ ਲੈ ਜਾਣਗੇ ਚੱਕ ਕੇ, ਉਹ ਛੱਡਦੇ ਨਹੀਂ।
ਹੋਰ ਪ੍ਰਗਟ ਕਰ ਲਾਂਗੇ।
ਉਹ ਇੱਥੇ ਇੱਥੇ ਮੇਰੀ ਤਲਾਸ਼ੀ ਬਹੁਤ ਲੈਂਦੇ ਆ, ਕੋਈ ਦਸ ਰੁਪਏ ਕੋਈ ਚੀਜ਼ ਕੋਲੇ ਹੋਵੇ ਉਹਦੀ ਲੈ ਜਾਂਦੇ ਚੱਕ ਕੇ ਮਗਰੋਂ।
ਹੁਣ ਨਹੀਂ ਚੱਕਦੇ ਭਗਤਾਂ, ਤੂੰ ਪੁਰਾਣੇ ਦਿਨ ਭੁੱਲ ਜਾ, ਇਹ ਪੁਰਾਣੇ ਦਿਨ ਭੁੱਲ ਜਾ, ਜੱਟ ਹੁੰਨੇ ਐ।
ਆਹ ਕੀ ਹੋਇਆ? ਤੂੰ ਤਾਂ ਹੁਣ ਤਾਂ ਚਿੱਟਾ ਚਿੱਟਾ ਸੀ, ਹੁਣ ਕਾਲਾ ਕਾਲਾ ਬਣਿਆ ਬੈਠਾ। ਉੱਤੋਂ ਪਾਇਆ ਕੱਪੜੇ ਇਹ ਮੇਰੇ ਵਾਲੇ ਪਾਇਆ।
ਜਿੰਨ ਹੈ ਮੈਂ ਜਿੰਨ, ਸ਼ਕਤੀ ਹੈ ਮੇਰੇ ਚ, ਸਕਿੰਟ ਸਕਿੰਟ ਤੇ ਚੀਜ਼ ਬਦਲ ਦਿੰਦੇ ਆ। ਜੱਟ ਹੁੰਨੇ ਆ।
ਆ ਸੌਣ ਵਾਲਾ ਨਜ਼ਾਰਾ ਲੈਦਾ ਭਰਾਵਾ ਤੂੰ ਤਾਂ, ਹੋਰ ਤਾਂ ਦੇਖੀ ਜਾਊ।
ਵੇਖੀ ਅੱਗੇ ਅੱਗੇ ਕਿੰਨੇ ਨਜ਼ਾਰੇ ਲਏਗਾ ਤੂੰ।
ਹੋਰ ਬੜੇ ਚਿਰ ਬਾਅਦ ਅੱਜ ਟਕਾ ਕੇ ਨੀਂਦ ਆਈ ਅੱਜ।
ਉਹ ਨਜ਼ਾਰੇ ਬਹੁਤ ਦਵਾਉਣੇ ਤੈਨੂੰ, ਬਹੁਤ ਨਜ਼ਾਰੇ ਦਵਾਉਣੇ ਆ।
ਹਾਂ, ਉਹ ਤਾਂ ਆਇਆ।
ਓ
ਇੱਧਰ ਕਿੱਧਰ ਪਿਆ?
ਕਿਉਂ ਇੱਥੇ ਪੈਣ ਨੂੰ ਹੋ ਚੁੱਕਿਆ?
ਤੈਨੂੰ ਤੂੜੀਆਂ ਨੇ ਲੈ ਰੱਖਿਆ?
ਕੀ ਪਤਾ ਜੇ ਇੱਧਰ ਪੈ ਗਿਆ ਤਾਂ ਤੂੜੀ ਪਾਈ ਨਹੀਂ ਤੂੜੀ ਵਾਲੇ ਪੈ ਗਿਆ।
ਇੱਧਰ ਕਿਵੇਂ ਆ ਗਿਆ ਅੱਜ? ਮੈਂ ਪੈਣਾ।
ਮੇਰੇ ਨਾਲ ਤੇਰਾ ਯਾਰ ਦੋਸਤ ਲਿਆਇਆ ਮੈਂ, ਉਹਦੇ ਹੱਥ ਤੇ ਆ ਗਿਆ ਇੱਥੇ ਹੈਗਾ ਮੇਰਾ ਯਾਰ ਦੋਸਤ।
ਕਿਹੜਾ ਯਾਰ ਦੋਸਤ ਹੈ ਤੇਰੇ? ਕਮਾਲ ਹੈ।
ਕਿਹਾ ਸੀ ਨਾ ਤੈਨੂੰ ਨਹੀਂ ਪੈਣ ਦਿੰਦੇ ਆਪਾਂ ਨੂੰ ਇੱਥੇ। ਇਹ ਇਹ ਤਾਂ ਮੇਰਾ ਕੋਈ ਦੋਸਤ ਆ, ਉਹਦੇ ਨਾਲ ਗੱਲਾਂ ਕਰਦਾ ਹੈ।
ਉਹ ਕੀ ਨਾਲ ਗੱਲਾਂ ਕਰੀ ਜਾਂਦਾ?
ਤੁਸੀਂ ਤਾਂ ਨਹੀਂ ਕਰਦੇ, ਮੇਰੇ ਦੋਸਤ ਨਹੀਂ ਬਣਾਉਂਦੇ।
ਉਹ ਤੂੰ ਚੱਲ ਯਾਰ, ਦਿਮਾਗ ਨਾ ਖਾ, ਮੈਂ ਪੈਣਾ, ਥੱਕਿਆ ਸਾਰੇ ਦਿਨ ਦਾ ਤੂੰ।
ਉਹ ਚੱਲਦਾ ਚੱਲਦੇ ਚੱਲਦੇ।
ਚੱਲ।
ਅਗਲਾ
ਖੜਾ ਹੁੰਦਾ ਆ ਤੇ ਚੌਧਰੀ ਬਣਿਆ ਮੈਂ ਪਹਿਲੇ।
ਆ ਗਿਆ, ਤੂੰ ਵੀ ਆ ਗਿਆ। ਆ ਗਿਆ ਤਾਂ ਕਰ ਖੜ ਜਾ, ਕਰਦੇ ਕਰ ਇਲਾਜ ਤੂੰ
ਕਿਹਦੇ ਨਾਲ ਬੋਲੀ ਨਾ।
ਕਰਾਂ ਟਕਾ ਹੁਣ
ਕਰ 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 ਉਹ ਤਾਂ ਹੈ ਲੱਗਾ ਤੂੰ ਤੂੰ ਕਰ।
ਮੰਮੀ, ਉਹ ਤਾਏ ਚ ਪਤਾ ਨਹੀਂ ਕੀ ਆ ਰਿਹਾ, ਲੈ ਤਾਂ ਸੰਮੇ ਨੇ ਭੁੱਖਾ ਲਾਤਾ, ਸੰਮੇ ਨੂੰ ਲੈ ਮੇਰੇ ਲੱਪੜ ਮਾਰੇ, ਸੰਮੇ ਨੂੰ ਤਾਂ ਬੁਖਾਰ ਹੋ ਰਿਹਾ।
ਹਾਂ ਪੁੱਤ। ਹਾਂ, ਉਹ ਤਾਂ ਡਰਾਉਂਦੇ ਨੂੰ ਹੀ।
ਉਹ ਕਾਹਨੂੰ ਡਰਾਉਂਦੇ ਐ?
ਤੂੰ ਤੂੰ ਰੋਟੀ ਖਾ ਲੈ।
ਚੱਲ ਖਾ ਲਾ, ਨਹੀਂ ਨਹੀਂ ਖਾਂਦੀ ਫਿਰ।
ਖਾ ਚੱਕ ਰੋਟੀ।
ਭੈਣ ਤੇ ਆ ਗਿਆ, ਨਜ਼ਾਰਾ ਆ ਗਿਆ ਯਾਰ ਉਹਦਾ ਨਾ।
ਤੈਨੂੰ
ਹੋਰ ਪਤਾ ਕੀ ਸੀ ਭੈਣ ਚ ਪਿਆ ਜੀ ਲੱਗ ਕੀ ਆ ਉਹਦੀ। ਮੈਨੂੰ ਤਾਂ ਐਂ ਲੱਗਦਾ ਯਾਰ, ਮੈਨੂੰ ਐਂ ਲੱਗਦਾ ਸੁਪਨਾ ਵਿਖਾਇਆ ਤਾਂ ਸੱਚ ਹੈ ਇਹ ਗੱਲ।
ਤੈਨੂੰ ਬਹੁਤ ਨਜ਼ਾਰੇ। ਸੱਚ ਹੈ।
ਚੁੰਡੀ ਪੜਨਾ ਮਾੜੀ ਜਿਹੀ ਬੜਾ ਜਿਹਾ ਪਤਾ ਲੱਗੇ। ਉਹ ਭੈਣ ਚ ਪਤੰਦਰਾ ਹੋਰ ਚੁੰਡੀ ਹੈ ਕਰਤੀ ਜਾਨ ਕਿਹੜੀ ਚੁੰਡੀ ਹੈ ਭੈਣ ਜਿਵੇਂ ਸੱਪ ਲੜਿਆ ਹੁੰਦਾ ਐ ਕਰ ਤੱਕ ਕਰੀ ਯਾਰ।
ਮੈੜੀ ਜੁੰਡੀ ਹੈ ਕਿਹੜਤੀ ਜਾਨ। ਜਿੰਨ ਜਿੰਨ।
ਜ਼ਹਿਰ ਤਾਂ ਹੈ ਨਹੀਂ ਤੇਰੇ ਚ।
ਓ ਨਹੀਂ, ਓ ਨਹੀਂ, ਜੱਟ ਹੁੰਨੇ।
ਨਹੀਂ ਤਾਂ ਮੈਂ ਮਲਕਾਣੇ ਥੋੜਾ ਪਵਾ ਲੈਣਾ।
ਤੇਰਾ ਦੌਰਾ ਪਵਾ ਲਿਆ, ਤੈਨੂੰ ਪੀਵੀਆਰ ਦਿਖਾ ਲੇਗੇ।
ਹੋਰ ਇਹ ਵੀ ਹੈ ਤੱਕ ਚੱਲ ਬਾਹਰ ਚੱਲੀਏ, ਖੁੱਲੀ ਹਵਾ, ਮੌਸਮ ਅੱਜ ਚੰਗਾ ਬਾਈ ਹੈ।
ਚੱਲ ਮੈਨੂੰ ਵੀ ਅੰਦਰ ਉੱਠ ਜੀ ਮਹਿਸੂਸ ਹੋ ਰਹੀ ਹੈ।
ਹੋਰ ਚੱਲ ਬਾਹਰ ਬਾਹਰ ਬੈਠ ਕੇ ਬਹਿਨੇ, ਉੱਥੇ ਤੁਹਾਨੂੰ ਦਿਖਾਉਣਾ ਸਾਡੇ ਖੇਤ ਖੂਤ ਰੰਗ ਢੰਗ।
ਆ ਜਾ ਪਾ ਚੱਪਲਾਂ, ਚੱਲ।
ਬਾਹਰਲੀ ਬੈਠ ਕੇ ਬਹਿਨੇ ਆ, ਮੌਸਮ ਵੀ ਬੜਾ ਵਧੀਆ, ਹਵਾ ਹਵਾ ਬੜੀ ਠੰਡੀ ਆਈ ਜਾਂਦੀ ਹੈ ਨਾ, ਮੀਂਹ ਆਉ ਲੱਗਦਾ, ਮੌਸਮ ਤਾਂ ਵਧੀਆ ਹੋ ਗਿਆ ਹਨਾ, ਖੁੱਲੀ।
ਮੌਸਮ ਸੋਹਣਾ, ਗੜੇ ਪਵਾ ਨਾ,
ਉਹ ਗੜੇ ਕਾਹਨੂੰ ਫੋਨ ਹੈ ਕੰਜਰਿਆ, ਮੀਂਹ ਪਵਾ ਦੇ ਚਾਰ ਚਾਰ ਉਂਗਲਾਂ,
ਮੀਂਹ ਪਵਾ ਦਿੰਦੇ।
ਨਰਬੇ ਜਿਹੇ ਲੱਗ ਜਾਣਗੇ, ਨਾਲੇ ਹਰੇ ਚਾਰੇ ਵਧੀਆ ਹੋ ਜਾਣਗੇ, ਗਰਮੀ ਬਹੁਤ ਹੈ। ਭੁੱਖ ਲੱਗੀ ਹੈ ਯਾਰ, ਦੋ ਰੋਟੀਆਂ ਮਿਲ ਜਾਣ ਨਾ ਤਾਂ ਨਜ਼ਾਰਾ ਹੀ ਆ ਜਾਊ। ਦੇਖਦੇ ਆ ਚਾਹੀ, ਪਰ ਰਸੋਈ ਚ ਕਾਹਨੂੰ ਵੜਨ ਦਿੰਦੇ ਜਵਾਕ ਨੂੰ। ਐ ਤਾਂ ਤੂੰ ਉਹਨਾਂ ਨੂੰ ਚਲਾ ਚਲਾ ਮਾਰੇ, ਤਾਂ ਜਮਾਂ ਹੀ ਨੇੜੇ ਲੱਗਣ ਦੇਣਾ।
ਮੰਗਾਵਾ ਲੱਗਾ ਲਗਾਇਆ ਥਾ ਰਸੋਈ ਚੋਂ।
ਮੰਗਾ ਦੇਗਾ ਜਮਾ ਘਿਓ ਘੂ ਪਾ ਕੇ ਵਧੀਆ ਸਿਰੇ ਵਾਲਾ ਚੱਕ ਕੇ ਲਿਆ।
ਬਿਲਕੁਲ ਉਹ ਸਵਾਦ ਚੀਜ਼ ਮੰਗਾਵਾ।
ਜਿੰਦਰ,
ਹੂੰ
ਤੂੰ ਰੋਟੀ ਵਾਲੀ ਗੱਲ ਭੁੱਲ ਗਿਆ, ਤੂੰ ਤਾਂ ਕੱਪੜੇ ਬਦਲਦੇ ਰਹਿਣਾ ਹੁਣ, ਕਦੇ ਚਿੱਟਾ ਕਦੇ ਕਾਲਾ, ਕਦੇ ਚਿੱਟਾ ਕਦੇ ਕਾਲਾ।
ਅੱਛਾ, ਰੋਟੀ ਖਾਣੀ ਹੈ ਤੂੰ?
ਖਾਣੀ ਉਹ ਤੂੰ ਭੁੱਲ ਗਿਆ, ਤੈਨੂੰ ਪਹਿਲਾਂ ਆਖਿਆ ਸੀ ਕਿ ਮੈਂ ਆਪ ਹੀ ਜਾਵਾਂ।
ਲੈ ਓਏ, ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਆ ਰੀਲ ਹੈ ਨਾ ਰੀਲ, ਇਹਦਾ ਇੱਕ ਧਾਗਾ ਹੀ ਤੈਨੂੰ ਰੋਟੀ ਲਿਆ ਦੂ ਇੱਥੇ।
ਹੂੰ ਧਾਗਾ ਕਿਵੇਂ ਲਿਆ ਤੂੰ?
ਜਿੰਨ ਹੈ ਹਮ, ਇਹ ਧਾਗਾ ਤੈਨੂੰ ਰੋਟੀ ਲਿਆ ਕੇ ਦੇਊਗਾ, ਇਹਦੇ ਵਿੱਚ ਹੀ ਥਾਲ ਆਊਗਾ।
ਅੱਛਾ ਜੀ, ਚਲ ਮੰਗਾ ਮੰਗਾ ਫਿਰ ਯਾਰ, ਭੁੱਖ ਬਹੁਤ ਲੱਗ ਰਹੀ।
ਦੋ ਮਿੰਟ ਇੰਤਜ਼ਾਰ ਕਰ, ਤੇਰੇ ਕੋਲੇ ਛੱਤੀ ਪ੍ਰਕਾਰ ਦਾ ਭੋਜਨ ਹਾਜ਼ਰ ਹੋ ਜਾਊਗਾ। ਜਿੰਨ ਹੈ ਹਮ, ਜੱਟ ਨੇ ਹੈ।
ਹਮਣਾ ਥਾਲ ਕਿੱਧਰ ਜਾਈ ਜਾਂਦਾ ਹੈ?
ਉਹ ਥਾਲ ਕਿੱਧਰ ਉੱਡਿਆ ਜਾਂਦਾ ਆਪੀ?
ਤੂੰ ਬਾਬੇ ਕੋਲ ਜਾ ਕੇ ਆ।
ਮੈਂ ਆਖਿਆ ਸੀ ਨਾ ਤਾਏ ਵਾਲੀ ਗੱਲ ਪੁੱਛ ਗਿਆ।
ਕਿਹੜੇ ਬਾਬੇ ਕੋਲ? ਮੈਂ ਤਾਂ ਕਦੇ ਗਿਆ ਹੀ ਨਹੀਂ ਭਾਬੀ ਕਿਸੇ ਕੋਲੇ। ਕਾਲਾ ਜਾਂਦਾ।
ਆਦ ਦੇਸੀ ਘਿਓ।
ਓਮ ਚਾਹ ਓ
ਉਹ ਬੈਠਾ ਬਾਬਾ ਤਾਂ, ਚੱਲ ਗਏ ਬਾਬੇ ਕੋਲੇ।
ਓਮ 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 ਓਮ।
ਜੈ ਸੰਤਾਂ ਦੀ।
ਓ। ਹਾਂ ਬੱਚਾ, ਦੱਸ।
ਬਹੁਤ ਚੱਕਰਾਂ 'ਚ ਪੈ ਰਹੇ ਆ ਬਾਬਾ ਜੀ। ਸਾਡੇ ਵਾਲਾ ਬੇਲੀ ਬਹੁਤ ਤੰਗ ਕਰ ਰਿਹਾ ਹੈ। ਰੋਟੀਆਂ ਵਾਲੇ ਥਾਲ ਉੱਡੀ ਜਾਂਦੇ ਐ, ਕਿਧਰੇ ਕੁਛ ਹੋਈ ਜਾਂਦਾ, ਦੁੱਧ ਡੁੱਲੀ ਜਾਂਦਾ ਹੈ। ਬਹੁਤ ਜ਼ਿਆਦਾ ਦੁਖੀ ਆ ਬਾਬਾ ਜੀ।
ਕੋਈ ਨਹੀਂ ਬੱਚਾ, ਹੱਲ ਕਰ ਦਿਆਂਗੇ।
ਜਵਾਕਾਂ ਦੇ ਲੱਪੜ ਵੱਜੀ ਜਾਂਦੇ ਐ। ਤੁਸੀਂ ਚੱਲੋ ਬਾਬਾ ਜੀ ਸਾਡੇ ਨਾਲ ਤੇ
ਕੋਈ ਨਹੀਂ ਬੱਚਾ, ਬਾਬਾ ਕਰ ਦਿਆਂਗੇ ਬੱਚਾ ਹੱਲ।
ਆ ਜਾਓ ਬਾਬਾ ਜੀ।
ਚਲੋ ਬੱਚਾ, ਚਲੋ ਬੱਚਾ, ਲੱਗ ਮੂਹਰੇ।
ਐਂ ਦੀ ਆ ਜਾਓ ਬਾਬਾ ਜੀ, ਆ ਜਾਓ ਬਾਬਾ ਜੀ।
ਚੱਲ ਬੱਚਾ, ਕਰਦਾ ਤੇਰਾ ਉਪਾਏ।
ਬਹੁਤ ਤੰਗ ਕੀਤੇ ਨੇ।
ਭਾਵੇਂ ਸਾਡੇ ਵਾਲਾ ਬਾਬੇ ਨੂੰ ਲਈ ਜਾਂਦਾ ਓਏ, ਬਾਬਾ ਵੀ ਪੜਿਆ ਤਾਂ ਦੱਸੀਏ ਜਿੰਦਰ ਨੂੰ ਜਾ ਕੇ।
ਆਹ ਖੜਾ ਬਾਬਾ ਸਾਡੇ ਵਾਲਾ।
ਜਿੰਦਰਾ, ਜਿੰਦਰਾ, ਸਾਡੇ ਵਾਲਾ ਬੇਲੀ ਤਾਂ ਬਾਬੇ ਨੂੰ ਲਈ ਆਉਂਦਾ, ਟਿੱਬੀ ਵਾਲਾ ਸਾਧ ਹੈ।
ਹੂੰ ਹੂੰ ਤਾਂਤਰਿਕ ਨੂੰ ਆਉਣ ਦੇ, ਕੋਈ ਵੇਖੀ ਬਣਾਉਂਦਾ ਚਕਰੀ।
ਹਾਂ, ਹੈ ਵੀ ਭੈੜਾ ਪੂਰਾ।
ਖੜ ਜਾ ਬੱਚਾ, ਮੈਂ ਦੇਖ ਕੇ ਆਉਣਾ ਕੀ ਅੰਦਰ।
ਜਿੰਦਰ, ਬਾਬਾ ਬਹੁਤ ਤਕੜਾ ਹੈ।
ਹੂੰ
ਬੱਚਾ, ਮੈਨੂੰ ਇਸ ਕਮਰੇ ਵਿੱਚ ਬਹੁਤ ਬੁਰੀ ਆਤਮਾ ਲੱਗ ਰਹੀ ਹੈ।
ਬਾਬਾ ਦਾ ਬਹੁਤ
ਉਸ ਨਹੀਂ ਬਾਬਾ ਐ ਕਿ ਮੇਰੇ ਤੋਂ ਬਿਨਾ।
ਚਾਹ ਬਾਬੇ। ਉਹ ਤੇਰੀ
ਉਹ ਕੀ ਹੋ ਗਿਆ ਬਾਬਾ ਜੀ? ਰੋਕ
ਮੇਰੇ ਵਾਸਤੇ ਰੋਗ ਹੈ ਨਹੀਂ, ਮੇਰੇ ਵਾਸਤੇ ਰੋਗ ਹੈ ਨਹੀਂ।
ਉਹ ਦੋ ਮਿੰਟ ਲੱਗਣਗੇ, ਲਾਏ ਆ ਗਿਆ।